ਸਾਤ ਇੱਕ ਇਨਫੋਰਮੇਸ਼ਨ ਆਈ ਸੀ ਕਿ ਪੈਟਰੋਲ ਪੰਪ ਤੇ ਇੱਕ ਲੁੱਟ ਹੋਈ ਆ ਜਿਹਦੇ ਚ ਮੋਬਾਈਲ ਫੋਨ ਤੇ ਪੈਸੇ ਲੈ ਕੇ ਗਏ ਨੇ ਜਿਸ ਸੰਬੰਧੀ ਮੌਕੇ ਤੇ ਜਾ ਕੇ ਮੌਕਾ ਵੇਖਿਆ ਗਿਆ ਤੇ ਜਿਸ ਤੋਂ ਪਤਾ ਲੱਗਾ ਵੀ ਜਿਹੜਾ ਇੱਕ ਕਾਸ਼ਦੀਪ ਸਿੰਘ ਨਾਂ ਦਾ ਲੜਕਾ ਤੇ ਕੁਮਰਿਆਮ ਸਿੰਘ ਨਾਂ ਦਾ ਲੜਕਾ ਜਿਹੜਾ ਉੱਥੇ ਪੈਟਰੋਲ ਪੰਪ ਤੇ ਕੰਮ ਕਰਦੇ ਨੇ ਉਹਨਾਂ ਦੇ ਨਾਲ ਚਾਰ ਵਿਅਕਤੀ ਹੋਰ ਵੀ ਨੇ ਜਿਹੜੇ ਉੱਥੇ ਕੰਮ ਕਰਦੇ ਨੇ ਇਹ ਉਹਦੇ ਵਿੱਚ ਆਕਾਸ਼ਦੀਪ ਸਿੰਘ ਨੇ ਦੱਸਿਆ ਕਿ ਪਹਿਲਾ ਇਹ ਲੜਕਾ ਉੱਥੇ ਆਇਆ ਸੀਗਾ ਜਿਨੇ ਕੁੱਟਮਾਰ ਕੀਤੀ ਹੈ ਬਾਅਦ ਚ ਆ ਕੇ ਤੇ ਇਹ ਪੈਟਰੋਲ ਪੰਪ ਦੀ ਥੋੜੀ ਜੀ ਹੱਥ ਦੇ ਅੰਦਰ ਨੁੱਕਰ ਦੇ ਉੱਤੇ ਪਿਸ਼ਾਬ ਕਰਦਾ ਸੀਗਾ ਜਿੰਨੂੰ ਮੈਂ ਰੋਕਿਆ ਇਹ ਗਲਤ ਕਰ ਲਿਆ ਇੱਥੇ ਨਾ ਕਰੋ ਜਿਸ ਤੋਂ ਬਾਅਦ ਇਹਨਾਂ ਦੇ ਵਿੱਚ ਦੋਵਾਂ ਦੇ ਵਿੱਚ ਬੈਸਾ ਵਸਾਈ ਹੋਈ ਬੈਸਾ ਵਸਾਈ ਤੋਂ ਬਾਅਦ ਇਹ ਉੱਥੋਂ ਚਲਾ ਗਿਆ ਜਿਹੜਾ ਅੱਧਾ ਯਾ ਪੌਣੀ ਘੰਟੇ ਬਾਅਦ ਆਪਣੇ ਨਾਲ 4-5 ਵਿਅਕਤੀ ਹੋਰ ਲੈ ਕੇ ਆਇਆ ਤੇ ਆਉਂਦਿਆਂ ਹੀ ਇਹ ਲੜਕਾ ਜਿਹੜਾ ਪੈਟਰੋਲ ਪੰਪਲ ਆ ਦੇ ਨਾਲ ਇਹਦੇ ਆਕਾਸ਼ਦੀਪ ਤੇ ਬਰਿਆਮ ਸਿੰਘ ਇਹ ਦੋਵੇਂ ਅੰਦਰ ਬੈਠੇ ਸੀ ਤੇ ਇਹਨਾਂ ਦੇ ਆ ਕੇ ਇਹ 4-5 ਵਿਅਕਤੀ ਆਏ ਆ ਜਿਨ੍ਹਾਂ ਚੋਂ ਦੋ ਤਿੰਨ ਜਣੇ ਇਹਨਾਂ ਦੇ ਗੱਲ ਪੈ ਗਏ ਆ ਤੇ ਇਹਦੇ ਆਕਾਸ਼ਦੀਪ ਸਿੰਘ ਦੇ ਇਸ ਦੌਰਾਨ ਛੱਟਾਂ ਵੀ ਲੱਗੀਆਂ ਤੇ ਕੁਛ ਹਲਕੀ ਜਿਹੀ ਛੱਟ ਬਰਿਆਮ ਸਿੰਘ ਦੇ ਲੱਗੀ ਤੇ ਉਥੋਂ ਮੌਕੇ ਦੀ ਸੀਸੀਟੀਵੀ ਫੁਟੇਜ ਵੀ ਵੇਖੀ ਗਈ ਜਿਹਦੇ ਚ ਅ ਇਹ ਦਿਖਦਾ ਹੈ ਵੀ ਜਿਹੜਾ ਆਕਾਸ਼ਦੀਪ ਸਿੰਘ ਹੈ ਉਹਦਾ ਮੋਬਾਈਲ ਇਹ ਵਿਕਤੀ ਜਾਂਦੇ ਵਕਤ ਤੱਕ ਨਜਾਂਦੇ ਦਿਖਦੇ ਆ ਵੀ ਉਹਦਾ ਮੋਬਾਈਲ ਲੈ ਕੇ ਗਏ ਆ ਜਿਹੜਾ ਕੈਸ਼ ਲਜਾਂ ਨਾਲ ਸੰਬੰਧੀ ਜਾਂ ਕੋਈ ਹੋਰ ਚੀਜ਼ ਸੰਬੰਧੀ ਜਿਹੜਾ ਅਜੇ ਕੋਈ ਪੁਖਤਾ ਸਬੂਤ ਨਹੀਂ ਮਿਲਿਆ ਅ ਜਿਹੜੀ ਮੁੱਖ ਜਿਹੜਾ ਦਾ ਕਾਰਨ ਬਣਿਆ ਆ ਕਿ ਜਿਹੜੀ ਉਹ ਇੱਕ ਪਹਿਲਾ ਇਨਸੀਡੈਂਟ ਹੋਇਆ ਛਾਪਲਾ ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਆ ਇੱਕ ਬਦਲੇ ਦੀ ਨੀਅਤ ਨਾਲ ਆ ਕੇ ਜਿਹੜਾ ਐਫਸੀ ਝਗੜਾ ਹੋਇਆ ਇਹਨਾਂ ਦਾ ਇਹਦੇ ਵਿੱਚ ਕੋਈ ਲੁੱਟ ਵਾਲੀ ਜਾਂ ਕੋਈ ਇਹੋ ਜਿਹੀ ਕੈਸ਼ ਖੋਣ ਵਾਲੀ ਜਾਂ ਇਹੋ ਜਿਹੀ ਗੱਲ ਕੋਈ ਨਹੀਂ ਹੈਗੀ ਪਰ ਫਿਰ ਵੀ ਅਸੀਂ ਮੁਕੱਦਮਾ ਦਰਜ ਕਰਕੇ ਇਮੀਡੀਏਟਲੀ ਰਾਤ ਹੀ ਅਸੀਂ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਬਿਲਕੁਲ ਸਖਤ ਐਕਸ਼ਨ ਲਿਆ ਹੈ ਜਿਹੜੇ ਜਿਨ੍ਹਾਂ ਨੇ ਇਹ ਵਾਕਿਆ ਨੂੰ ਅੰਜਾਮ ਦਿੱਤਾ ਉਹਨਾਂ ਨੂੰ ਜਲਦੀ ਤੋਂ ਜਲਦੀ ਕਾਬੂ ਕਰਕੇ ਹਵਾਲਤ ਚੰਨੇ ਆ ਜੀ ਧੰਨਵਾਦ